ਪੰਡਤ ਜੀ, ਜਿੱਦਾਂ ਇਹਦਾ ਨਾਮ ਆ ਆਂਢ ਫਾੜ ਮੰਦਿਰ ਮਹਾਦੇਵ ਜੀ ਦਾ, ਉਹਦਾ ਕੀ ਆ, ਮਤਲਬ ਕਿਉਂ ਇਹਦਾ ਨਾਮ ਪਿਆ ਇਹਦਾ?
ਹਾਂਜੀ ਹਾਂਜੀ।
प्राचीन मंदिर है जी। यहाँ पे जो शिवलिंग है ना, वो धरती पाड़ के निकले हैं बाहर।
ਮਾਨਤਾ ਨਹੀਂ ਕਰਦੇ ਇਹਦੀ ਤਾਂ ਸਾਡੀ ਅਗਲੇ ਸਾਲ ਫਸਲ ਨਹੀਂ ਹੁੰਦੀ ਦੁਬਾਰਾ।
ਅੱਛਾ ਜੀ।
ਇਸ ਕਰਕੇ ਕਹਿੰਦੇ ਸਾਡਾ ਇਹੀ ਵਿਚਾਰ ਆ ਕਿ ਅਸੀਂ ਤਾਂ ਜਿੱਦਾਂ ਪੂਰਵਜ ਕਹਿੰਦੇ ਅਸੀਂ ਕਰਦੇ ਆਏ ਹਾਂ, ਕਰਨਾ ਵਾ। ਸਵੇਰ ਨੂੰ ਮੈਂ ਇੱਥੇ ਨਾ ਤੁਹਾਨੂੰ ਨਿਰਾਦਰ ਕਰਕੇ ਦੱਸ ਦਿੰਦਾ, ਮੈਂ ਇੱਥੇ ਲੈਟਰਿਨ ਕਰਕੇ ਦਿਖਾ ਦਿੰਦਾ ਸ਼ਿਵਲਿੰਗ ਤੇ।
ਸ਼ਿਵਲਿੰਗ ਤੇ। ਅੱਛਾ ਜੀ। ਕੀ ਨਾਮ ਆ?
ਨਿੱਕੂ ਨਿੱਕੂ।
ਨਿੱਕੂ ਨਾਮ ਹੈ ਇਹਨਾਂ ਦਾ। ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਸੇਵਾ ਕਰਦੇ ਨੂੰ?
ਪੈਂਤੀ ਸਾਲ।
तैंतीस साल हो गए। तो लो जी दोस्तों, आज हम पहुंचे हैं होशियारपुर चब्बेवाल में पड़ता है ये आंड फाड़ महादेव मंदिर, प्राचीन मंदिर है ये। यहाँ पे जो शिवलिंग है ना, वो धरती पाड़ के निकले हैं बाहर। तो इसके बारे में आज आपको बताते हैं, थोड़ा इसका इतिहास जानते हैं अंदर जाके। चलो चलते हैं, एंटर करते हैं मंदिर में। ओम नमः शिवाय। ये देखिए पेड़ कितना पुराना है। ਆ ਫੜੋ, ਆ ਫੜੋ। ਲੋਕਲ ਹੋ ਤੁਸੀਂ? ਮਾੜਾ ਇਹਦੇ ਇਤਿਹਾਸ ਬਾਰੇ ਦੱਸਿਓ ਕੁਛ। ਤੁਸੀਂ ਦੱਸ ਦਿਓ ਮਾੜਾ ਜਿਹਾ।
ਅੰਦਰ ਪੰਡਤ ਹੁਣੀ ਬੈਠੇ ਆ।
ਹੈਗੇ ਆ ਮੁੰਡੇ? ਅੱਛਾ, ਆ ਜਾਓ ਜੀ ਮੰਦਿਰ ਦੇ ਅੰਦਰ।
ਭਾਜੀ ਆਹ ਫੜੇ ਇੱਥੇ ਮੁੰਡੇ ਸਾਰੇ ਜਾਣਦੇ ਹੋਣੇ ਆ।
ਤੁਸੀਂ ਪੰਡਤ ਹੋਣੀ
ਕਿਹੜੇ?
ਮੇਰੇ ਲੋਕਲ 'ਚ ਯਾਰ ਦੋਸਤ ਹੋਣੇ ਆ।
ਪੰਡਤ ਹੋਣੀ
ਮੰਦਿਰ ਦੇ ਅੰਦਰ ਐਂਟਰ ਕਰ ਰਹੇ ਹਾਂ ਜੀ ਅਸੀਂ।
ਆਪਣੇ ਹੋਣੀ ਇੱਧਰ ਤੁਹਾਨੂੰ ਪਤਾ ਲੱਗ ਗਿਆ, ਮੱਥਾ ਟੇਕੋ।
ਆਇਓ ਉੱਧਰ ਲਿਆਓ ਕੈਮਰਾ। ਮ- ਪੰਡਤ ਜੀ, ਓਮ ਨਮੋ ਸ਼ਿਵਾਏ। ਤਾਂ ਥੋੜਾ ਇਤਿਹਾਸ ਦੱਸੋ ਮੰਦਿਰ ਦਾ, ਇਤਿਹਾਸ ਬਾਰੇ ਬੋਲ ਕੇ ਦੱਸੋ ਮਾੜਾ ਜਿਹਾ।
ਉਹ ਲਿਖਿਆ ਉਧਰ ਲਿਖਿਆ।
ਕਿੰਨਾ ਟਾਈਮ ਹੋ ਗਿਆ ਜੀ ਮੰਦਰ ਨੂੰ ਇੱਥੇ?
ਮੰਦਿਰ ਤਾਂ ਵੈਸੇ ਸਾਡੇ ਤੋਂ ਪਹਿਲਾਂ ਦਾ ਹੀ ਆ, ਮਤਲਬ ਪਹਿਲਾਂ ਦਾ ਹੀ ਆ ਵੈਸੇ ਤਾਂ, ਆਜ਼ਾਦੀ ਦਾ ਹੀ ਆ।
ਅੱਛਾ ਜੀ।
ਤੇ ਲੇਕਿਨ ਉੱਦਾਂ ਮਤਲਬ ਜਿਹੜਾ ਮੇਰੇ ਮੈਨੂੰ ਇੱਕ ਮਿਲੀ ਸੀ ਨਾ ਅਖਬਾਰ, ਉੱਤੇ ਲਿਖਿਆ ਸੀ ਕਿ ਇਹ ਹੈ ਤਾਂ ਆਜ਼ਾਦੀ ਤੋਂ ਪਹਿਲਾਂ ਦਾ ਹੀ ਆ। ਉੱਨੀ ਸੌ ਪੈਂਤੀ ਦੀ ਅਖਬਾਰ ਸੀ ਉਰਦੂ ਦੀ, ਜਿਹਦੇ ਵਿੱਚ ਇਹਦਾ ਇਤਿਹਾਸ ਲਿਖਿਆ ਸੀ।
ਅੱਛਾ ਜੀ।
ਤੇ
ਤੇ ਪੰਡਤ ਜੀ, ਜਿੱਦਾਂ ਇਹਦਾ ਨਾਮ ਆ ਆਂਢ ਫਾੜ ਮੰਦਿਰ ਮਹਾਦੇਵ ਜੀ ਦਾ, ਉਹਦਾ ਕੀ ਆ, ਮਤਲਬ ਕਿਉਂ ਇਹਦਾ ਨਾਮ ਪਿਆ ਇਹਦਾ?
ਹਾਂਜੀ ਹਾਂਜੀ। ਆਂਢ ਫਾੜ ਮਤਲਬ ਇੱਦਾਂ ਸੀ ਨਾ, ਜਦੋਂ ਇਹ ਵੈਸੇ ਇਤਿਹਾਸ ਲਿਖਿਆ ਕਿ ਕਿਸੇ ਬੰਦੇ ਨੇ ਕਿਹਾ ਸੀਗਾ, ਮੁਸਲਮਾਨ ਸੀਗਾ ਉਹ, ਉਹ ਕਹਿੰਦਾ ਕਿ ਮਤਲਬ ਇਹ ਹਿੰਦੂ ਲੋਕ ਬੁੱਤ ਪ੍ਰਸਤੀ ਕਰਦੇ, ਆਪਣੇ ਨਾਲ ਦਿਆਂ ਨੂੰ ਕਹਿੰਦਾ ਕਿ ਤੁਸੀਂ ਇਹਨੂੰ ਨਾ ਮੰਨੋ, ਇੱਕ ਸ਼ਿਲਾ ਇੱਕ ਪੱਥਰ ਹੀ ਆ, ਤੇ ਤੁਸੀਂ ਇੱਥੇ ਆ ਕੇ ਚੁੱਪ ਕਰਕੇ ਨਾ ਮੇਰੀ ਗੱਲ ਮੰਨੋ, ਇੱਥੇ ਕੁਛ ਚੜ੍ਹਾਉਣ ਦੀ ਲੋੜ ਨਹੀਂ, ਕੁਛ ਨਹੀਂ ਹੁੰਦਾ ਤੁਹਾਨੂੰ।
ਅੱਛਾ ਜੀ। ਹਾਂਜੀ।
ਤੇ ਉਹ ਕਹਿੰਦੇ ਨਹੀਂ, ਸਾਡੇ ਪੂਰਵਜਾਂ ਤੋਂ ਇਹ ਚੱਲਿਆ ਆਉਂਦਾ ਇਤਿਹਾਸ, ਮਤਲਬ ਕਿ ਜੇ ਅਸੀਂ ਨਹੀਂ ਕਰਦੇ, ਮਾਨਤਾ ਨਹੀਂ ਕਰਦੇ ਇਹਦੀ, ਤਾਂ ਸਾਡੀ ਅਗਲੇ ਸਾਲ ਫਸਲ ਨਹੀਂ ਹੁੰਦੀ ਦੁਬਾਰਾ।
ਅੱਛਾ ਜੀ।
ਇਸ ਕਰਕੇ ਕਹਿੰਦੇ ਸਾਡਾ ਇਹੀ ਵਿਚਾਰ ਆ ਕਿ ਅਸੀਂ ਤਾਂ ਜਿੱਦਾਂ ਪੂਰਵਜ ਕਹਿੰਦੇ ਅਸੀਂ ਕਰਦੇ ਆਏ ਹਾਂ, ਕਰਨਾ। ਉਹ ਕਹਿੰਦਾ ਚਲੋ ਜੇ ਤੁਸੀਂ ਨਹੀਂ ਮੰਨਦੇ ਤਾਂ ਇੱਦਾਂ ਕਰੋ, ਮੇਰੀ ਗੱਲ ਮੰਨ ਕੇ ਸਵੇਰ ਨੂੰ ਮੈਂ ਇੱਥੇ ਨਾ ਤੁਹਾਨੂੰ ਨਿਰਾਦਰ ਕਰਕੇ ਦੱਸ ਦਿੰਦਾ, ਮੈਂ ਇੱਥੇ ਲੈਟਰਿਨ ਕਰਕੇ ਦਿਖਾ ਦਿੰਦਾ ਸ਼ਿਵਲਿੰਗ 'ਤੇ।
ਸ਼ਿਵਲਿੰਗ ਤੇ। ਅੱਛਾ ਜੀ।
ਤੇ ਉਹਨਾਂ ਨੇ ਰੋਕਿਆ ਵੀ, ਨਾਲ ਦੇ ਸਾਰਿਆਂ ਨੇ ਰੋਕਿਆ, ਸਾਰੇ ਇੱਕ ਜਿਹੇ ਨਹੀਂ ਹੁੰਦੇ ਵੀ ਤੂੰ ਇਹ ਕੰਮ ਨਾ ਕਰ। ਉਹ ਫਿਰ ਵੀ ਉਹ ਕਹਿੰਦਾ ਨਹੀਂ ਨਹੀਂ, ਤੁਸੀਂ ਇੱਦਾਂ ਮੰਨਣਾ ਨਹੀਂ ਹੈਗਾ, ਫਿਰ ਹੀ ਮੰਨੂਗੇ ਜੇ ਮੈਂ ਤੁਹਾਨੂੰ ਸਿੱਧ ਕਰਕੇ ਦੱਸੂਗਾ।
ਹਾਂਜੀ ਬਿਲਕੁਲ।
ਦੂਸਰੇ ਦਿਨ ਜਿੱਦਾਂ ਹੀ ਉਹਨੇ ਸਮਾਂ ਨਿਸ਼ਚਿਤ ਕੀਤਾ, ਆ ਕੇ ਲੈਟਰਿਨ ਜਿੱਦਾਂ ਹੀ ਬੈਠਣ ਲੱਗਾ ਤੇ ਉਹ ਦੂਰ ਜਾ ਕੇ ਸੌ ਸੌ ਕੁ ਫੁੱਟ ਦੂਰ ਜਾ ਕੇ ਡਿੱਗਿਆ ਉਹ ਬੰਦਾ।
ਉਹ ਬੰਦਾ। ਠੀਕ ਹੈ ਜੀ।
ਤੇ ਉਹ ਸਿਰਫ ਉਹਨੇ ਇੰਨੀ ਗੱਲ ਹੀ ਦੱਸੀ ਬਾਅਦ ਦੇ ਵਿੱਚ, ਕਹਿੰਦਾ ਕਿ ਮਤਲਬ ਨਾਲ ਦਿਆਂ ਨੇ ਪੁੱਛਿਆ ਨਾ ਕੀ ਗੱਲ ਹੋਈ ਤੈਨੂੰ, ਕਹਿੰਦਾ ਪਤਾ ਨਹੀਂ ਝੋਟਾ ਸੀਗਾ, ਪਤਾ ਨਹੀਂ ਸਾਹਣ ਸੀਗਾ, ਡੂਮਣਾ ਕਹਿੰਦਾ ਮੇਰੇ ਲੜਨ ਲੱਗਾ, ਮੈਂ ਦੌੜਨ ਲੱਗਾ, ਉਹਨੇ ਆ ਕੇ ਮੇਰੇ ਸਿੰਗ ਮਾਰਿਆ, ਕਹਿੰਦਾ ਮੈਂ ਇੱਥੇ ਆ ਕੇ ਡਿੱਗਿਆ, ਜੋ ਉੱਤੇ ਲਿਖਿਆ ਸੀ।
ਅੱਛਾ ਜੀ। ਠੀਕ ਹੈ।
ਤੇ ਉਹ ਡਿੱਗ ਗਿਆ, ਫਿਰ ਮਤਲਬ ਉਹ ਇੰਨਾ ਕਹਿ ਕੇ ਮਰ ਗਿਆ। ਤੇ ਉਹਨੂੰ ਫਿਰ ਇੱਥੇ ਕੋਲ ਹਸਪਤਾਲ ਸੀਗਾ ਨਾਰੂ ਨੰਗਲ ਪਿੰਡ, ਨਾਰੂ ਨੰਗਲ ਲੈ ਕੇ ਗਏ।
ਨਾਰੂ ਨੰਗਲ ਪਿੰਡ। ਅੱਛਾ ਜੀ।
ਉੱਥੇ ਡਾਕਟਰਾਂ ਨੇ ਦੇਖਿਆ ਕਿ ਉਹਨਾਂ ਦੇ ਵੱਸ ਨਹੀਂ ਹੈ, ਉਹਨਾਂ ਨੇ ਹੁਸ਼ਿਆਰਪੁਰ ਲਈ ਰੈਫਰ ਕੀਤਾ।
ਅੱਛਾ ਜੀ।
ਤੇ ਅੰਗਰੇਜ਼ਾਂ ਦਾ ਰਾਜ ਸੀਗਾ। ਫਿਰ ਇੱਕ ਅੰਗਰੇਜ਼ ਡਾਕਟਰ ਨੇ ਉਹਦਾ ਆਪਰੇਸ਼ਨ ਕੀਤਾ। ਆਪਰੇਸ਼ਨ ਕਰਕੇ ਦੇਖਿਆ ਉਹਦੇ ਨਾ ਮਤਲਬ ਮਲ ਦੁਆਰ ਤੋਂ, ਲੈਟਰਨ ਵਾਲੀ ਜਗ੍ਹਾ ਤੋਂ ਲੈ ਕੇ ਇੱਕ ਛੜੀ ਦੇ ਅੰਦਰ ਜਾ ਕੇ, ਅੰਦਰ ਜਾ ਕੇ ਤਰਸ਼ੂਲ ਬਣ ਗਈ ਸੀ ਉਹ। ਕਿਉਂਕਿ ਪਹਿਲਾਂ ਤਾਂ ਤਰਸ਼ੂਲ, ਹਾਂ ਪਹਿਲਾਂ ਤਰਸ਼ੂਲ ਬਣ ਨਹੀਂ ਸਕਦਾ, ਅੰਦਰ ਜਾ ਕੇ ਬਣਿਆ ਤਰਸ਼ੂਲ ਉਹ।
ਲੈਟਰਿੰਗ ਵਾਲੀ ਜਗ੍ਹਾ। ਹਾਂ, ਅੰਦਰ ਜਾ ਕੇ ਤ੍ਰਿਸ਼ੂਲ ਬਣ ਗਿਆ। ਅੱਛਾ ਜੀ।
ਉਦੋਂ ਦਾ ਇਸ ਇਲਾਕੇ 'ਚ ਨਾ ਆਂਢ ਫਾੜ ਨਹੀਂ, ਗਾਂਢ ਫਾੜ ਪਿਆ ਨਾ।
ਓਕੇ, ਸਮਝ ਗਿਆ।
ਹਾਂ, ਲਿਖਿਆ ਤੇ ਸਾਰੇ
ਠੀਕ ਹੈ।
ਉਦੋਂ ਦਾ ਇਹ ਇਸ ਨਾਂ 'ਤੇ ਇਹ ਜਾਣ ਜਾਣਦੇ।
ਮੰਦਰ
ਬੜੇ ਬੜੇ ਸਾਧੂ ਦੂਰ ਦੂਰ ਤੋਂ ਆਉਂਦੇ, ਲੋਕ ਲਾਹੌਰ ਤੋਂ ਲੈ ਕੇ ਲਿਆ ਆਉਂਦੇ ਆ, ਮਤਲਬ ਆਉਂਦੇ ਸੀ ਪਹਿਲਾਂ।
ਅੱਛਾ ਜੀ।
ਹੁਣ ਵੀ ਪਾਕਿਸਤਾਨ ਦੇ ਕੋਈ ਮਤਲਬ ਮੁਸਲਮ ਉਹ ਆ ਹੈਗੇ ਮੁਸਲਮਾਨ ਹੀ ਆ, ਜਿਹੜੇ ਜਿੱਦਾਂ ਖੁਸਰੇ ਹੁੰਦੇ ਨਾ ਇੱਦਾਂ, ਉਹ ਇੱਥੇ ਆਉਂਦੇ ਆ।
ਹਾਂਜੀ।
ਉਹ ਕਹਿੰਦੇ ਸਾਨੂੰ ਡੇਰੇ 'ਤੇ ਕਿਹਾ ਹੋਇਆ ਕਿ ਜਦੋਂ ਵੀ ਤੁਸੀਂ ਇੰਡੀਆ ਜਾਣਾ ਉਸ ਵੇਲੇ ਤੁਸੀਂ ਉਸ ਮੰਦਿਰ ਦੇ ਦਰਸ਼ਨ ਜ਼ਰੂਰ ਕਰਕੇ ਆਉਣਾ।
ਠੀਕ ਹੈ ਜੀ।
ਆਉਂਦੇ ਆ ਬਹੁਤ ਸਾਧੂ।
ਤੇ ਪੰਡਤ ਜੀ, ਜਿੱਦਾਂ ਇਹ ਜਿਹੜਾ ਸ਼ਿਵਲਿੰਗ ਆ, ਇਹ ਸਥਾਪਿਤ ਕੀਤਾ ਆ ਜਾਂ?
ਨਹੀਂ,
ਹਾਂਜੀ,
ਤੇ ਕੁਦਰਤੀ ਹੈ।
ਇਹ ਪਹਿਲਾਂ ਹੀ ਆ, ਇਹ ਕੁਦਰਤੀ
ਇਹ ਧਰਤੀ ਚੋਂ
ਹਾਂਜੀ,
ਧਰਤੀ 'ਚੋਂ ਪ੍ਰਗਟ
ਉੱਗਿਆ, ਜਿੱਦਾਂ ਸਾਨੂੰ ਜੋ ਇੱਥੇ
ਪ੍ਰਗਟ।
ਹੋਏ ਆ।
ਪਤਾ ਵਾ ਮਾੜਾ ਮੋਟਾ
ਹਾਂ, ਦੇਖ ਲਓ,
ਹਾਂਜੀ ਹਾਂਜੀ
ਪਿੰਡ ਦੇ ਬੰਦਿਆਂ ਤੋਂ ਜੋ ਪਤਾ ਲੱਗਾ ਸੀ, ਸਾਨੂੰ
ਬਸ ਕਰ ਸਕਦੇ।
ਹਾਂਜੀ ਹਾਂਜੀ
ਦੱਸਿਆ ਸੀ ਵੀ ਇੱਥੇ ਸ਼ਿਵਲਿੰਗ ਧਰਤੀ ਚੋਂ ਆਪ ਨਿਕਲਿਆ ਜਿੱਦਾਂ।
ਪ੍ਰਗਟ ਆਪ ਪਿੰਡ ਹੀ ਆ, ਦੇਖ ਲਓ,
ਨਹੀਂ, ਹਾਂ ਆਪ ਸ਼ਿਵਲਿੰਗ ਨਹੀਂ, ਪਿੰਡੀ
ਆਓ ਦੇਖੀਏ
ਦੇਖ ਲਓ।
ਸਰੂਪ ਆ ਵੈਸੇ।
ਆਪਾਂ ਸ਼ਿਵਲਿੰਗ ਪਿੰਡ।
ਹਾਂਜੀ।
ਦੇਖੋ,
ਹਾਂ, ਠਹਿਰ, ਮੱਥਾ ਟੇਕ ਲੈਂਦੇ ਆ।
ਟੇਕ ਲਿਆ, ਟੇਕ ਲਿਆ।
ਲਓ ਜੀ, ਸ਼ਿਵਲਿੰਗ ਦੇ ਦਰਸ਼ਨ ਕਰੋ। ਜੈ mahadev. ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ,
ਹਾਂਜੀ, ਮੈਂ ਆਉਂਦਾ ਹੁੰਦਾ, ਮੈਂ ਮੈਨੂੰ ਤਾਂ ਅਸੀਂ ਦੱਸਿਆ ਤੁਹਾਨੂੰ ਕਿ ਹਾਂਜੀ ਸਾਡੇ ਹੈਗੇ।
ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ।
ਗਰੀਬ ਬੰਦੇ ਆਏ ਆ ਬਈ।
ਲਓ ਜੀ, ਦਰਸ਼ਨ ਕਰ ਲਓ। ਪੰਡਤ ਜੀ ਨੇ ਤੁਹਾਨੂੰ ਇਤਿਹਾਸ ਦੱਸ ਦਿੱਤਾ ਮੰਦਿਰ ਦਾ ਸਾਰਾ, ਤੇ ਬਹੁਤ ਮਤਲਬ ਹੈਰਾਨੀਜਨਕ ਇਤਿਹਾਸ ਆ ਇਸ ਚੀਜ਼ ਦਾ।
ਮੋਨੂ ਨਹੀਂ ਹੈਗੇ, ਉਹਨਾਂ ਦੇ ਰਿਸ਼ਤੇਦਾਰ ਹੈ। ਹਾਂ, ਬਸੀ ਵਾਲੇ।
ਓਮ ਨਮः ਸ਼ਿਵਾਏ।
ਮਕਾਨ ਵਿੱਚ
ਬ੍ਰਿਜ ਵੀ ਸ਼ੇਖਰ ਸ਼ੇਖਰ
ਹਾਂਜੀ ਹਾਂਜੀ, ਨੀਲਕੰਠ ਵਾਲੇ।
ਛੇ ਕਰੋਣੀ ਸਾਡੇ ਜਾਰੀ ਹੈ।
ਉਹ ਸੰਤ
ਸੰਤ ਰਾਮ ਸਰੂਪ ਦਾਸ ਜੀ। ਤੇ ਇਹਨਾਂ ਪੰਡਤ ਜੀ, ਇਹਨਾਂ ਸੰਤਾਂ ਦਾ ਕੀ ਇਤਿਹਾਸ ਆ?
ਇਹ ਵੈਸੇ ਪਹਿਲਾਂ ਪੁਰਾਣੇ ਉਹ ਉਹ ਸੰਤ ਸੀਗੇ।
ਅੱਛਾ ਜੀ।
ਇਹ ਜਿਹੜੀ ਮੱਟੀ ਬਣੀ ਹੈ, ਇਹ ਸਿੱਧ ਕਹਿੰਦੇ ਸੀ ਇਹਨਾਂ ਨੂੰ।
ਠੀਕ ਹੈ ਜੀ। ਅੱਛਾ ਜੀ।
ਇਹਨਾਂ ਨੇ ਬੈਠੇ ਬੈਠੇ ਸਮਾਧੀ ਲਈ ਸੀ।
ਅੱਛਾ ਜੀ।
ਤੇ ਮਤਲਬ ਸਿੱਧ ਦੀ ਮੱਟੀ ਇਹਨੂੰ ਕਹਿੰਦੇ ਆ। ਇਹ ਸੀਤਾਰਾਮ ਸੰਤ ਰਾਮ ਸਰੂਪ ਜੀ ਇਹਨਾਂ ਦਾ ਨਾਂ ਆ।
ਸਿੱਧ ਦੀ ਮੱਟੀ।
ਇਹਨਾਂ ਨੇ ਕਾਫੀ ਮਤਲਬ ਵੀਹ ਸਾਲ ਤੋਂ ਜ਼ਿਆਦਾ ਇੱਥੇ ਰਹੇ ਆ, ਸੇਵਾ ਕੀਤੀ ਤੇ ਭਗਤੀ ਵੀ ਕੀਤੀ।
ਅੱਛਾ ਜੀ।
ਫਿਰ ਇਹਨਾਂ ਦੇ ਕਈ ਚੇਲੇ ਬਣ ਗਏ ਸੀ, ਗਾਹਾਂ ਗੁਰੂ ਧਾਰਿਆ ਸੀ।
ਅੱਛਾ ਜੀ।
ਫਿਰ ਇਹਨਾਂ ਦੇ ਮਤਲਬ ਜਦੋਂ ਸਰੀਰ ਛੱਡ ਗਏ ਆ, ਉਸ ਤੋਂ ਬਾਅਦ ਉਹਨਾਂ ਨੇ ਫਿਰ ਇੱਥੇ ਉਹਨਾਂ ਦੇ ਦਾਹ ਸੰਸਕਾਰ ਕਰਕੇ ਤਾਂ ਉਹਨਾਂ ਦੀ ਸਮਾਧੀ ਬਣਾਈ ਸੀ।
ਸਮਾਧੀ ਬਣ ਗਈ। ਅੱਛਾ ਜੀ, ਇਹ ਇਹਨਾਂ ਦੀ ਸਮਾਧੀ ਆ। ਠੀਕ ਹੈ ਜੀ। ਤੇ ਹੋਰ ਪੰਡਤ ਜੀ ਕੁਝ ਦੱਸੋਗੇ?
ਬਸ ਹੋਰ ਤਾਂ ਇਹੀ ਆ, ਆਲੇ ਦੁਆਲੇ ਸ਼ਿਵਲਿੰਗ ਉਹ ਕੀ ਉਹ।
ਇੱਥੇ ਕੋਈ ਮੇਲਾ ਵਗੈਰਾ ਵੀ ਲੱਗਦਾ?
ਹਾਂ ਹਾਂ, ਮੇਲੇ ਤਾਂ ਸ਼ਿਵਰਾਤਰੀ ਤੇ ਵੈਸੇ ਮੇਨ ਜ਼ਿਆਦਾ ਲੱਗਦਾ, ਉੱਦਾਂ ਸਾਵਣ ਮਹੀਨੇ ਦੇ ਹਰੇਕ ਸੋਮਵਾਰ ਨੂੰ ਤਕਰੀਬਨ ਦੁੱਧ ਦਾ ਤੇ ਫਲੋਹਾਰ ਦਾ ਲੰਗਰ ਮਤਲਬ ਹਰ ਸੋਮਵਾਰ ਸਾਵਣ ਮਹੀਨੇ ਚਾਰ ਆਉਣ, ਪੰਜ ਆਉਣ, ਇਸ ਇਸ ਵਾਰ ਤਾਂ ਨੌ ਸੀਗੇ।
ਅੱਛਾ ਜੀ। ਅੱਛਾ ਜੀ। ਅੱਛਾ, ਹਰ ਸੋਮਵਾਰ ਸਾਵਣ ਮਹੀਨੇ, ਠੀਕ ਹੈ ਜੀ। ਨੌ ਸੀ, ਹਾਂਜੀ।
ਉਹ ਲੱਗਦਾ ਹੈ। ਤੇ ਵੈਸੇ ਸ਼ਿਵਰਾਤਰੀ ਤੇ ਤਿੰਨ ਚਾਰ ਦਿਨ ਲੰਗਰ ਚੱਲਦਾ ਲਗਾਤਾਰ।
ਠੀਕ ਹੈ ਜੀ।
ਹਾਂਜੀ ਹਾਂਜੀ, ਲਗਭਗ ਇੱਕ ਹਾਂਜੀ ਸਾਰਾ।
ਆ ਜੋ ਤੁਸੀਂ ਦੱਸਿਆ ਇੱਥੇ ਲਿਖਿਆ ਹੈ ਸਾਰਾ ਨਾ। ਆ ਲਓ ਜੀ, ਜੋ ਸਾਨੂੰ ਪੰਡਤ ਜੀ ਨੇ ਜ਼ਬਾਨੀ ਦੱਸੀ ਬੋਲ ਕੇ, ਤਾਂ ਇੱਥੇ ਵੀ ਤੁਸੀਂ ਪੜ੍ਹ ਸਕਦੇ ਆ ਸਾਰੀ।
ਟੀਵੀ ਵਾਲੇ ਚੈਨਲ ਵਾਲੇ ਕਹਿੰਦੇ ਆ, ਚੈਨਲ ਵਾਲੇ। ਭਾਈ ਆ ਬੰਦੇ ਦੀ ਫੋਟੋ ਦੇਖਦਾ ਹੈ ਭਾਈ।
ਆ ਤੁਸੀਂ ਪੜ੍ਹ ਸਕਦੇ ਆ ਮੰਦਿਰ ਦਾ ਨਾਮ।
ਅੰਦਰ ਵੀ ਹਾਲ।
ਜੈ ਹੋ ਮਹਾਰਾਜ। ਲਓ ਜੀ, ਮੰਦਿਰ ਦੇ ਤੁਸੀਂ ਦਰਸ਼ਨ ਕਰ ਸਕਦੇ ਆ ਚੰਗੀ ਤਰ੍ਹਾਂ। ਬਹੁਤ ਸੋਹਣਾ ਮੰਦਿਰ ਮੈਨੂੰ ਲੱਗਾ ਇੱਥੇ ਆ ਕੇ, ਇਤਿਹਾਸ ਬਹੁਤ ਸੋਹਣਾ ਇਹਦਾ। ਲਓ ਜੀ, ਚਾਹ ਵੀ ਮਿਲ ਰਹੀ ਹੈ ਪੀਣ ਨੂੰ। ਬਹੁਤ ਬਹੁਤ ਮਿਹਰਬਾਨੀ।
ਆਹੋ, ਲਾਗੇ ਹੀ ਆਇਆ।
ਸਾਨੂੰ ਇਸ ਮੰਦਿਰ ਦਾ ਚਾਨਣਾ ਪਾਉਣ ਜਿਨ੍ਹਾਂ ਨੇ ਪਾਇਆ, ਆਕਾਸ਼ ਸ਼ਰਮਾ ਜੀ, ਜਿਨ੍ਹਾਂ ਨੂੰ ਪਤਾ ਸੀ ਇਸ ਮੰਦਿਰ ਬਾਰੇ, ਇੱਥੇ ਆਉਂਦੇ ਰਹਿੰਦੇ ਦਰਸ਼ਨ ਕਰਨ। ਤੇ ਬਹੁਤ ਸੋਹਣਾ ਲੱਗਾ ਇੱਥੇ ਆ ਕੇ, ਮੰਦਿਰ ਦਾ ਇਤਿਹਾਸ ਬਹੁਤ ਸੋਹਣਾ ਵਾ ਤੇ ਇੱਥੇ ਜ਼ਰੂਰ ਆਓ ਦਰਸ਼ਨ ਕਰਨ। ਓਮ ਨਮः ਸ਼ਿਵਾਏ। ਇਸ ਮੰਦਿਰ ਦੇ ਜਿਹੜੇ ਕਿ ਬਹੁਤ ਪੁਰਾਣੇ ਸੇਵਾਦਾਰ ਆ। ਆ ਲਓ ਜੀ, ਕੀ ਨਾਮ ਆ ਜੀ ਤੁਹਾਡਾ?
ਨਿੱਕੂ।
ਕੀ ਨਾਮ ਆ?
ਨਿੱਕੂ ਨਿੱਕੂ।
ਨਿੱਕੂ ਨਾਮ ਆ ਇਹਨਾਂ ਦਾ। ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਸੇਵਾ ਕਰਦੇ ਨੂੰ?
ਪੈਂਤੀ ਸਾਲ।
ਤੇਤੀ ਸਾਲ ਹੋ ਗਏ। ਤੇ ਤੇਤੀ ਸਾਲ ਤੋਂ ਤੁਸੀਂ ਇੱਥੇ ਕੀ ਸੇਵਾ ਕਰ ਰਹੇ ਆ?
ਵਾ ਚਾਹ ਪਾਣੀ, ਝਾੜੂ ਬਾੜੂ, ਸਨਾਨ ਕਰਾ ਤੇ।
ਝਾੜੂ ਪੋਚਾ, ਚਾਹ ਪਾਣੀ ਤੁਸੀਂ ਕਰਦੇ ਆ ਨਾ?
ਹਾਂਜੀ।
ਠੀਕ ਹੈ। ਤੇ ਕਿੱਦਾਂ ਤੁਹਾਨੂੰ ਫੀਲ ਹੁੰਦਾ ਇੱਥੇ ਰਹਿ ਕੇ?
ਨਹੀਂ, ਬਹੁਤ ਵਧੀਆ ਭਾਈ।
ਕਿਰਪਾ mahadev ਦੀ ਪੂਰੀ?
ਹਾਂ, ਐ ਕੋਈ।
ਪੂਰੀ ਕਿਰਪਾ ਹਨਾ। ਚਲੋ, ਚੜ੍ਹਦੀ ਕਲਾ ਦੇ ਵਿੱਚ ਰਹੋ ਤੁਸੀਂ ਸਾਰੇ।
ਤੇ ਬਹੁਤ ਸੋਹਣੀ ਜਗ੍ਹਾ ਇਹ ਆਪਣੇ ਹੁਸ਼ਿਆਰਪੁਰ ਦੇ ਵਿੱਚ। ਲੋਕੇਸ਼ਨ ਕੀ ਹੈਗਾ ਜੀ ਇਹਦੀ?
ਇਹ ਬਠੁੱਲਾ ਪਿੰਡ ਹੈ, ਬਠੁੱਲਾ ਪਿੰਡ ਚੱਬੇਵਾਲ ਦੇ ਨਾਲ, ਬੱਸੀ ਕਲਾਂ, ਬੱਸੀ ਕਲਾਂ ਨਾਲ ਬਠੁੱਲਾ।
ਚੱਬੇਵਾਲ ਦੇ ਨਾਲ ਬਠੋਲਾ ਪਿੰਡ। ਠੀਕ ਹੈ ਜੀ। ਆ ਭਾਜੀ ਹੁਣੀ ਤੁਹਾਨੂੰ ਪ੍ਰੋਪਰ ਇਹਦਾ ਦੱਸਣਗੇ। ਭਾਈ, ਕਿੱਥੇ ਪੈਂਦਾ ਇਹ ਮੰਦਿਰ, ਕਿਸੇ ਨੇ ਆਉਣਾ ਹੋਵੇ ਤਾਂ?
ਇਹ ਬਠੁੱਲੇ ਜੀ ਪੈਂਦਾ ਜੀ।
ਬਠੋਲੇ ਪਿੰਡ, ਮਤਲਬ ਆਪਾਂ ਹੁਸ਼ਿਆਰਪੁਰ ਤੋਂ ਆਈਏ ਤਾਂ ਪਹਿਲਾਂ ਕਿੱਧਰੋਂ ਮੁੜਨਾ ਆਪਾਂ?
ਚੜ੍ਹਦੇ ਵਾਲੇ ਚੱਬੇਵਾਲ ਤੋਂ ਬਸੀ ਆਉਣਾ, ਬਸੀ ਤੋਂ ਨਾਲ ਹੀ ਚੜ੍ਹਦੇ ਪਾਸੇ ਬਿਸ਼ੋਇਆ ਰੋਡ ਤੇ।
ਬਿਸ਼ੋਈ ਵਾਲੇ ਰੋਡ ਤੇ ਚੱਬੇਵਾਲ ਵੱਲੋਂ ਹਨਾ ਮੁੜਨਾ।
ਹਾਂਜੀ,
ਠੀਕ ਆ ਜੀ। ਬਾਕੀ ਮੈਪ ਤੇ ਹੈਗਾ ਇਹ ਮੰਦਿਰ ਲੋਕੇਸ਼ਨ?
ਮੈਂ ਹੈਗਾ ਜੀ।
ਹੈਗਾ ਨਾ, ਮੈਪ ਤੇ ਵੀ ਹੈਗਾ। ਭਾਜੀ ਹੁਣੀ ਦੱਸ ਰਹੇ ਆ ਲੋਕੇਸ਼ਨ ਇਹਦੇ ਬਾਰੇ। ਤੇ ਭਾਜੀ, ਇੱਥੇ ਕਿੱਦਾਂ ਮਤਲਬ ਆਪਣੇ ਪਿੰਡ ਵਾਲਿਆਂ ਨੂੰ ਸਾਰਿਆਂ ਨੂੰ ਪਤਾ ਇਹਦਾ ਇਤਿਹਾਸ?
ਪਿੰਡ ਨੂੰ ਵੀ ਪਤਾ ਜੀ, ਆਲੇ ਦੁਆਲੇ ਦੇ ਸਾਰੇ ਤਕਰੀਬਨ ਸਾਰੇ ਪਿੰਡਾਂ ਨੂੰ ਪਤਾ ਜੀ, ਬਹੁਤ ਦੂਰ ਦੂਰ ਤੱਕ ਪਤਾ ਇਤਿਹਾਸ ਬਾਰੇ।
ਠੀਕ ਹੈ ਜੀ। ਬਹੁਤ ਮਤਲਬ ਇਹਦਾ ਸੋਹਣਾ ਇਤਿਹਾਸ ਆ।
ਹਾਂਜੀ ਹਾਂਜੀ।
ਅਸੀਂ ਹੁਸ਼ਿਆਰਪੁਰ 'ਚ ਰਹਿੰਦੇ, ਸਾਨੂੰ ਆਪ ਪਹਿਲੀ ਵਾਰ ਪਤਾ ਲੱਗਾ ਇਸ ਚੀਜ਼ ਬਾਰੇ। ਤਾਂ ਹੁਣ ਚਲੋ ਸਾਡੀ ਵੀਡੀਓ ਦੇਖ ਕੇ ਆਉਣਗੇ ਕਾਫੀ ਲੋਕ ਜਿਹੜੇ ਦੇਖਣਗੇ, ਮਹਾਦੇਵ ਦੀ ਕਿਰਪਾ ਹੋਵੇ। ਤੇ ਕਿੰਨੇ ਸਾਲ ਉੱਦਾਂ ਹੋ ਗਏ ਇਹਨੂੰ ਮੰਦਿਰ ਨੂੰ ਬਣੇ ਨੂੰ?
ਭਾਜੀ ਇਹ ਤਾਂ ਮੰਦਿਰ ਬਹੁਤ ਪੁਰਾਣਾ ਹੈ ਜੀ, ਬਹੁਤ
ਇਹ ਸਾਡੇ ਬਜ਼ੁਰਗਾਂ ਤੋਂ ਵੀ ਪਹਿਲਾਂ ਦਾ ਮੰਦਿਰ ਹੈ
ਅੱਛਾ ਜੀ।
ਬਹੁਤ ਪੁਰਾਣਾ ਹੈ ਜੀ, ਗੋਰਿਆਂ ਦੇ ਟਾਈਮ ਤੋਂ ਵੀ ਪਹਿਲਾਂ ਦਾ ਮੰਦਿਰ ਹੈ ਜੀ।
ਇਹਨਾਂ ਦਾ ਨਹੀਂ।
ਅੱਛਾ ਜੀ,
ਆਪ ਆਪ ਸਾਕਸ਼ਾਤ ਪ੍ਰਗਟ ਹੈ ਇੱਥੇ ਭੋਲੇਨਾਥ ਜੀ।
ਠੀਕ ਆ ਜੀ। ਤੇ ਜਿਹੜੀ ਇਹਦੀ ਹੁਣ ਮੁਰੰਮਤ ਹੋ ਰਹੀ ਆ, ਬਹੁਤ ਵਧੀਆ ਜਿਹੜਾ ਕੀਤਾ ਆ, ਇਹ ਕੌਣ ਇਹਦੀ ਸੇਵਾ ਕਰਦਾ?
ਇਹ ਪ੍ਰਬੰਧਕ ਕਮੇਟੀ ਹੈ ਜੀ।
ਸੇਵਾਦਾਰੀ ਹੈ ਭਾਜੀ, ਪ੍ਰਬੰਧਕ ਕਮੇਟੀ ਇੱਥੇ ਦੀ
ਅੱਛਾ ਜੀ, ਕਮੇਟੀ ਬਣੀ ਹੋਈ ਆ।
ਹਾਂਜੀ, ਪ੍ਰਬੰਧਕ ਰਜਿਸਟਰਡ ਕਮੇਟੀ ਹੈ ਜੀ।
ਰਜਿਸਟਰਡ ਹੈ।
ਠੀਕ ਹੈ ਜੀ। ਇਹਦੀ ਰੈਨੋਵੇਸ਼ਨ ਬਹੁਤ ਸੋਹਣੀ ਕੀਤੀ ਹੋਈ ਆ। ਜਿੱਦਾਂ ਤੁਸੀਂ ਕਹਿੰਦੇ ਬਹੁਤ ਪੁਰਾਣਾ, ਉਸ ਹਿਸਾਬ ਨਾਲ ਤਾਂ ਬਹੁਤ ਵਧੀਆ ਬਣਿਆ ਅੱਜ ਦੇ ਜ਼ਮਾਨੇ ਦਾ।
ਹਾਂਜੀ ਹਾਂ।
ਬਾਕੀ ਤੁਸੀਂ ਦੇਖ ਸਕਦੇ ਆ ਹੁਣ ਆਰਤੀ ਦਾ ਟਾਈਮ ਹੋ ਗਿਆ, ਆਰਤੀ ਹੋਊਗੀ ਹੁਣ। ਲਓ ਜੀ, ਤੁਹਾਨੂੰ ਅਸੀਂ ਹੁਣ ਆਰਤੀ ਵੀ ਦਿਖਾਵਾਂਗੇ। ਆਰਤੀ ਦਾ ਟਾਈਮ ਹੋ ਗਿਆ, ਅਸੀਂ ਬਿਲਕੁਲ ਸਹੀ ਟਾਈਮ ਤੇ ਪਹੁੰਚੇ ਹਾਂ। ਭੋਲੇਨਾਥ ਦੀ ਕਿਰਪਾ ਵਾ ਜਿਹੜਾ ਕਿ ਸਾਨੂੰ ਆਰਤੀ ਦੇਖਣ ਦਾ ਮੌਕਾ ਮਿਲ ਰਿਹਾ, ਆਰਤੀ ਸੁਣਨ ਦਾ ਮੌਕਾ ਮਿਲ ਰਿਹਾ। ਤੇ ਤੁਹਾਨੂੰ ਮੈਂ ਸਾਰਾ ਘੁੰਮ ਕੇ ਦਿਖਾਉਣਾ ਇੱਕ ਵਾਰੀ। ਲਓ ਜੀ, ਆਹ ਦੇਖ ਸਕਦੇ ਤੁਸੀਂ ਬੈਕ ਤੋਂ ਵੀ ਕਿੰਨਾ ਸੋਹਣਾ ਬਣਾਇਆ ਹੋਇਆ। ਕਮੇਟੀ ਬਣੀ ਹੋਈ ਆ ਜਿਹੜੀ ਕਿ ਕਮੇਟੀ ਰੈਨੋਵੇਸ਼ਨ ਕਰਦੀ ਆ ਜਾਂ ਜੋ ਵੀ ਖਰਚਾ ਆਉਂਦਾ ਇੱਥੇ ਸਾਰਾ ਹੁੰਦਾ, ਚੜਾਵਾ ਚੜ੍ਹਦਾ ਜੋ ਵੀ। ਤੇ ਆਹ ਸਾਡੀ ਗੱਡੀ ਆਪਾਂ ਬਾਹਰ ਪਾਰਕ ਕੀਤੀ ਹੋਈ ਆ।
ਪ੍ਰੋਗਰਾਮ ਦੇਖਣਾ, ਰਾਤ ਨੂੰ ਪ੍ਰੋਗਰਾਮ ਦੇਖਣਾ। ਹੋ ਜਾਣਾ ਸੈੱਟ, ਸੈੱਟ ਹੋ ਜਾਣਾ, ਉੱਥੇ ਕੁਰਸੀ ਤੇ ਬਿਠਾ ਦੇਣਾ। ਲੈ ਲੈ ਕੇ।
ਸਟੋਰੇਜ ਖਤਮ ਮੇਰੇ ਵਾਲੀ। ਗਣੇਸ਼ ਜੈ ਗਣੇਸ਼ ਜੈ।